પછી એનો અંજામ બહુ ખરાબ આવતો હોય છે એમ આપણે પણ સમાજમાં સૌ સાથે હળીમળીને રહેતા હોય એમાં બહુ ફેર હોય છે અને એકલા એકલા જ્યારે પડી જાવ બધાથી જુદા થઈ જાવ એમાંય ઘણો ફેર હોય છે તો આવું સરસ મજાનું ભજન પ્રેમી તળાવ તળાવે પાણી સાથ મળી ਸੰਪੀਰ ਜੋ ਆਪਣ ਜੋ ਅਸਤਾ ਸੰਤਾ ਪਾਣ ਉਪੜ ਤੜੂ ਰક્ષਣ ਕਰ ਜੋ ਰਹਿ ਬਿਤੜਾ ਤੜਾਏ ਪਾਣੀ ਸਾਥ ਮਈ ਸੰਪੀਰ ਜੋ ਆਪਣ ਜੋ ਅਸਤਾ ਅਸਨਾ ਮਣ ਮਰ ਤੁਨ ਰਖਸ਼ਨ ਕਰ ਜੋ ਹੋੜੀ ਬਣੀ ਕੋਈ ਜੁਦਾ ਕਰੇ ਭੁਲ ਸੁਧਾਰੀਏ ਇਕ ਧਜੋ ਨਦੀਆਂ ਕੇ ਤਲਾਵਾਂ ਮਾ ਵੜੀ ਜਾਂਦੀ ਹੋਏ ਤਾਂ ਆਮ ਘੜੀਕਾ ਆਮ ਪਾਣੀ ਆਮ ਬੈਕਰ ਜੁਦਾ ਜੁਦਾ થઈ ਜਾਏ ਪਰ ਇਹ ਵੜੀ ਵਈ ਜੇਨ ਇਟਲੇ ਇਕ ਥੀ ਜਾਉ ਆਮ ਕੇਸ બોડી બની કોઈ જુદા કરે તો મુલ સુધારા ની એક થજો ના બોડી ના દોખાન દર્શો ના બોડી ના દોખાન દર્શો એને પણ તરવા દેજો પ્રેમી તળાવ તણ એ

ਡੋਲਾ ਥਸੂ ਚਿਚਰਾ ਬਨਸੂ ਬਨਸਕਿਨਾਰੋ ਛੋੜੀ ਜਸੇ ਨੇ ਬਨਸਕਿਨਾਰੋ ਛੋੜੀ ਜਸੇ ਨੇ ਤਨ ਡੋਲਾ ਬਕਨੇ ਮੁਰਜੋ ਇਧਰ ਮਾ ਪਾਣੀ ਭਰਿਓ ਹੋਇ ਤ ਕਾਟੇ ਹਲਸਲਾ ਬੈਠਾ ਹੋਇ ਪਰ ਇਸ ਸਵਛੰਦੀ ਬਣੀ ਨੇ ਤਲਾਵ ਖਾਲੀ ਕਰੀਨੇ ਤਮ ਵਹਿਆ ਜਾਓ

ਯਾਨੇ ਕਹੀ ਦੇ ਜੋ ਨਿਰਨਾਣੇ ਸਥਾਨ ਤੁਮਾਰੂ ਸੋਪੀਨੇ ਸਾਗਰ ਨੇ ਮੜ ਜੋ ਇਹ ਚਮਸਾਨੋ ਵਰਸਾ ਜਾਵੇ ਕਿਆਰੇ ਇਹ ਵਕਤੇ ਤਮੇ ਨਿਰਨਾਣੇ ਸਥਾਨ ਤੁਮਾਰੂ ਸੋਪੀਨੇ ਸਾਗਰ ਨੇ ਮੜ ਜੋ ਨਿਰਨਾਣੇ ਸਥਾਨ ਤੁਮਾਰੂ सो पिने सागर ने मळजो सूर्य तणा चुले सळगी ने सूर्य तणा चुले सळगी ने काग खरी आवी मळजो सूर्य तणा चुले सळगी ने काग खरी ਅਭੀ ਬੜ ਜੋ ਰੇਵੀ ਤਲਾਮ ਤਣਾਏ ਪੜੇ ਸਾਥ ਮੜੇ ਸੰਪੀ ਰਹੇ ਜੋ ਅਪਲ ਜੋ ਹਸਤਾ ਸੁਤਾ ਪੜ ਪੜ ਕਣ ਰਖਣ ਕਰ ਜੋ ਰੇਵੀ ਤਲਾਮ ਤਣਾਏ ਪੜੇ ਸਾਥ ਮੜੇ Some feeling.